ਉਹ ਪੁਲ ਦੇ ਨਾਲ ਪਾਣੀ ਲੱਗਿਆ ਹੋਇਆ।
ਹਾਂਜੀ ਹਾਂ, ਜ਼ਿਆਦਾ ਬੁਰੇ ਹਾਲਾਤ।
ਸਾਫ਼ ਕਰ ਰਿਹਾ ਥੱਲੇ ਦੇਖੋ।
ਹਰ ਵਾਰ, ਹਰ ਵਾਰ ਇਸ ਪੁਲ ਦੇ ਨਾਲ ਲੱਗ ਜਾਂਦਾ ਪਾਣੀ। ਦੇਖੋ, ਆਹ ਭੈਣ ਅਰਦਾਸ ਕਰਦੀ ਹੈ ਮਾਤਾ।
ਸਾਰੀਆਂ ਖੂਹੀਆਂ ਜਿਹੜੀਆਂ ਸਾਰੀਆਂ ਵਿਹਲੀਆਂ ਕੀਤੀਆਂ, ਉਹ ਉੱਥੇ
ਵਾਹਿਗੁਰੂ, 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 ਵਾਹਿਗੁਰੂ। ਹਾਂਜੀ, ਬੂਟੀ ਬਾਟੀ ਜੰਗਲੀ ਫਸ ਜਾਂਦੇ ਨੇ, ਉਹ ਕੱਢ ਰਹੇ ਆ। ਇਹ ਪੁਲ ਬੰਦ ਕਰਤਾ ਟ੍ਰੇਨਾਂ ਟਰੂਨਾਂ ਵਾਸਤੇ। ਓਏ ਹੋਏ ਹੋਏ। ਬਾਈ ਬੋਲੋ ਕੁਛ ਮਾੜਾ ਜਿਹਾ ਪਹਿਲਾਂ ਹਾਲਾਤਾਂ ਨੂੰ।
ਹਾਲਾਤ ਬਹੁਤ ਮਾੜੇ ਨੇ।
ਹਾਂਜੀ।
ਆਹ ਤੁਹਾਡੇ ਸਾਹਮਣੇ ਲੋਕੀ ਬੜੇ, ਉਹ ਪੁਲ ਦੇ ਨਾਲ ਪਾਣੀ ਲੱਗਿਆ ਹੋਇਆ।
ਹਾਂਜੀ ਹਾਂ, ਜ਼ਿਆਦਾ ਬੁਰੇ ਹਾਲਾਤ।
ਸਾਫ਼ ਕਰ ਰਿਹਾ ਥੱਲੇ ਦੇਖੋ ਨੌਜਵਾਨ।
ਵਾਹਿਗੁਰੂ। ਹਰ ਵਾਰ, ਹਰ ਵਾਰ ਇਸ ਪੁਲ ਦੇ ਨਾਲ ਲੱਗ ਜਾਂਦਾ ਪਾਣੀ। ਇਹ ਸਤਲੁਜ ਦੀਆਂ ਤਸਵੀਰਾਂ ਨੇ, ਸਤਲੁਜ ਦਾ ਵਿਰਾਟ ਰੂਪ ਤੁਹਾਨੂੰ ਮੈਂ ਦਿਖਾ ਰਿਹਾ। ਦੇਖੋ, ਆਹ ਭੈਣ ਅਰਦਾਸ ਕਰਦੀ ਹੈ ਮਾਤਾ।
ਸਾਰੀਆਂ ਖੂਹੀਆਂ ਜਿਹੜੀਆਂ ਸਾਰੀਆਂ ਵਿਹਲੀਆਂ ਕੀਤੀਆਂ, ਉਹ ਉੱਥੇ।
ਦੇਖੋ ਹਾਲਾਤ। ਵਾਹਿਗੁਰੂ, ਵਾਹਿਗੁਰੂ। ਆਹ ਜਿਹੜੀ ਬੂਟੀ ਹੈ ਜੰਗਲੀ, ਇਹ ਸਾਫ਼ ਕਰਦੇ ਆ ਤੇ ਕਿਉਂਕਿ ਪਾਣੀ ਦੀ ਡਾਫ ਲੱਗਦੀ ਹੈ, ਵੀ ਡਾਫ ਨਾ ਲੱਗੇ, ਡਾਫ ਲੱਗੂਗੀ ਤਾਂ ਪਿੱਛੇ ਬੰਨ੍ਹ ਜਿਹੜਾ ਟੁੱਟੂਗਾ। ਇਹ ਡਾਫ ਜਿਹੜੀ ਸਾਫ਼ ਕੀਤੀ ਜਾ ਰਹੀ ਹੈ। ਦੇਖੋ ਤਸਵੀਰਾਂ। ਰੇਲ ਵਾਲਾ ਪੁਲ ਹੈ, ਬੰਦ ਕੀਤਾ ਹੋਇਆ, ਟ੍ਰੇਨ ਉੱਤੋਂ ਲੰਘਣੀ ਬੰਦ ਹੈ। ਸਤਲੁਜ ਆਪਦਾ ਵਿਰਾਟ ਰੂਪ ਦਿਖਾ ਰਿਹਾ ਹੈ। ਇਸ ਪਾਸੇ ਜਿਹੜਾ ਲਹਿੰਦੇ ਨੂੰ ਪਾਣੀ ਪਾਕਿਸਤਾਨ ਵੱਲ ਨੂੰ ਅੱਗੇ ਜਾਂਦਾ ਹੋਇਆ। ਪਾਣੀ ਸਤਲੁਜ ਦਾ, ਤੁਸੀਂ ਸਪੀਡ ਚੈੱਕ ਕਰੋ ਬਾਈ। ਵਾਹਿਗੁਰੂ। ਦੇਖੋ, ਸਪੀਡ ਚੈੱਕ ਕਰੋ ਪਾਣੀ ਦੀ। ਪਾਣੀ ਕਹਿੰਦਾ ਆਵਾਜ਼ ਛਾਂ ਛਾਂ ਆ ਰਹੀ ਹੈ ਇੱਥੇ ਪੂਰੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੈ। ਪਰਲੇ ਪਾਸੇ ਨੂੰ ਤਾਂ ਅੱਗੇ ਬੰਨ੍ਹ ਜਿਹੜਾ ਟੁੱਟਿਆ, ਬੰਨ੍ਹਾਂ ਤੋਂ ਪਾਰ ਹੋਇਆ ਪਾਣੀ। ਤੇ ਸੋ ਸਾਰਾ ਜਿਹੜੀ ਗਾਰ ਪਾਣੀ ਉਹ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਹਨਾ, ਪੁਲ ਤੇ ਸੰਗਤ ਦਾ ਰਸ਼ ਲੱਗਿਆ ਹੋਇਆ ਵੀ ਕਿੱਦਾਂ ਸਾਫ਼ ਕਰ ਰਹੇ ਨੇ, ਕੀ ਹੋ ਰਿਹਾ, ਹਰੇਕ ਬੰਦਾ ਜਾਣਨ ਦੇ ਲਈ ਉਤਸੁਕ ਹੈ। ਆਸਮਾਨ ਅੱਜ ਸਾਫ਼ ਹੈ। ਅੱਜ 4 ਤਰੀਕ ਦੀਆਂ ਤਸਵੀਰਾਂ ਨੇ ਇਹ, 4 ਸਤੰਬਰ ਦੀ ਜਿਹੜੀ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਤੇ ਮੈਂ ਜ਼ੂਮ ਕੀਤਾ ਸੀ ਕੈਮਰਾ। ਸੋ ਆਪ ਸੇਵਾ ਕਰਨ ਜਿਹੜੇ ਲੱਗੇ ਹੋਏ ਨੇ, ਤੁਸੀਂ ਚੈੱਕ ਕਰੋ ਹਾਲ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ ਪੰਜਾਬੀਓ।
ਪਾਣੀ ਦੇ ਯਾਰ।
ਵਾਹਿਗੁਰੂ, ਵਾਹਿਗੁਰੂ।
ਕੀ ਹੈ ਸੁਣੋ, ਬੋਲ ਮਾੜਾ ਜਿਹਾ। ਹਾਂ।
ਸਾਹਮਣੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ ਉਹ।
ਹਾਂ, ਉਹ ਪਿੰਡਾਂ 'ਚ ਫਿਰ ਗਿਆ ਪਾਣੀ ਪਿੱਛੇ, ਤਾਂ ਹੀ ਇਹ ਕੱਢਿਆ ਜਾ ਰਿਹਾ ਵੀ ਡਾਫ ਵੱਧ ਨਾ ਲੱਗੇ।
ਜੀ, ਆ ਡਾਫ ਲੱਗਣ ਕਰਕੇ ਜਿਹੜਾ ਉਹ ਪਾਣੀ ਆ ਉਧਰ ਵੜ ਗਿਆ ਵਾ।
ਪਿਛਲੇ ਪਿੰਡਾਂ 'ਚ ਹਨਾ।
ਹਾਂਜੀ, ਤੇ ਭਰਾ ਜੀ, ਸਤਲੁਜ ਦਰਿਆ ਦਾ ਜਿਹੜਾ ਪੱਧਰ ਆ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ ਪਾਣੀ ਉਹ ਐਂਗਲਾਂ ਨਾਲ ਨਹੀਂ ਸੀ ਲੱਗਦਾ, ਪਰ ਉਹ ਐਂਗਲਾਂ ਦੇ ਵੀ ਹੁਣ ਧੱਕੇ ਨਾਲ ਹੀ ਉੱਥੋਂ ਲੰਘਦਾ ਪਿਆ।
ਲੰਘਦਾ, ਹਾਂ, ਹਜੇ ਹੋਰ ਛੱਡਿਆ ਜਾਣਾ ਯਾਰ ਕਹਿੰਦੇ ਹਰੀਕੇ ਤੋਂ। ਸੋ ਤੁਸੀਂ ਤਸਵੀਰਾਂ ਚੈੱਕ ਕਰੋ, ਉਹ ਪਿੱਛੇ, ਹਾਂ, ਵਾਹਿਗੁਰੂ। ਉਹ ਦੇਖੋ ਖੇਤਾਂ 'ਚ ਪਾਣੀ ਦਿਖ ਰਿਹਾ ਤੁਹਾਨੂੰ। ਇਹ ਗਿੱਦੜ ਪਿੰਡੀ ਆ, ਇੱਥੇ ਵੀ ਗਿੱਦੜ ਪਿੰਡੀ ਆ, ਇੱਕ ਆਪਣੇ ਵੀ ਹੈ ਗਿੱਦੜ ਪਿੰਡੀ।